ਨਵਾਂ ਸਾਲ ਦੋ ਹਜ਼ਾਰ ਪੱਚੀ ਚੜ੍ਹਨਾ ਹੈ, ਆਗਾਜ਼ ਹੋਣਾ ਹੈ। ਦੇਸ਼ਾਂ ਦੇਸ਼ਾਂਤਰਾਂ ਵਿੱਚ ਤੁਸੀਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਗੁਰੂ ਦੇ ਦਰ ਤੇ ਆਉਂਦੇ ਹੋ ਵੀ ਜਿਹੜਾ ਇਹ ਨਵਾਂ ਸਾਲ ਚੜ੍ਹੇਗਾ ਕੱਲ੍ਹ ਨੂੰ ਸੁੱਖਾਂ ਭਰਿਆ ਹੋਵੇ। ਕੀਰਤਨ ਦਰਬਾਰ ਵੀ ਹੁੰਦੇ ਨੇ ਵੀ ਨਵੇਂ ਸਾਲ ਵਿੱਚ ਜਿਹੜਾ ਪ੍ਰਵੇਸ਼ ਹੈ ਰੱਬ ਦੇ ਗੀਤ ਗਾ ਕੇ ਸੁਣ ਕੇ ਹੀ ਕਰੀਏ, ਜੀਵਨ ਸਫਲਾ ਹੋਵੇ। ਇੱਕ ਗੱਲ ਦਾ ਖਿਆਲ ਰੱਖਿਓ, ਚਾਹੇ ਨਵਾਂ ਸਾਲ ਹੈ, ਚਾਹੇ ਪੁਰਾਣਾ ਸਾਲ ਹੈ, ਚਾਹੇ ਮੱਸਿਆ ਹੈ, ਪੁੰਨਿਆ ਹੈ, ਸੰਗਰਾਂਦ ਹੈ, ਵੀਰਵਾਰ ਹੈ ਜਾਂ ਐਤਵਾਰ ਹੈ, ਅੱਠੋਂ ਪਹਿਰ ਜਿੰਨਾ ਵੀ ਕਾਲ ਚੱਕਰ ਹੈ, ਜਿਹੜਾ ਗੁਰੂ ਨਾਨਕ ਦੇ ਦਰ ਤੇ ਆ ਜਾਂਦਾ ਹੈ, ਘੜੀਆਂ ਮੂਰਤ ਮਾਹ ਦਿਵਸ ਉਹਦੇ ਸਫਲੇ ਹੀ ਸਫਲੇ ਨੇ। ਬਾਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਨਾਨਕ ਮੰਗੈ ਦਰਸ ਦਾਨ ਕਿਰਪਾ ਕਰਹੁ ਹਰੇ। ਦਰਸ਼ਨਾਂ 'ਚ ਹੀ ਐਸੀ ਬਰਕਤ ਹੈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ, ਹੀ will be emancipated. ਠੀਕ ਹੈ, ਤੁਸੀਂ ਗੁਰੂ ਘਰ ਆਏ ਹੋ, ਇਸਾਈਆਂ ਦੇ ਨਵੇਂ ਸਾਲ ਦਾ ਆਗਾਜ਼ ਕੀਰਤਨ ਪੜ੍ਹ ਸੁਣ ਕੇ ਕਰਨਾ ਚਾਹੁੰਦੇ ਹੋ, ਚੰਗੀ ਗੱਲ ਹੈ। ਗੁਰੂ ਦੇ ਦਰ ਤੋਂ ਬਿਨਾਂ ਹੋਰ ਕਿਹੜਾ ਦਰ ਹੈ ਜਿੱਥੇ ਸਮਾਂ ਸਫਲਾ ਹੋਵੇ? ਕੋਈ ਵੀ ਨਹੀਂ। ਮੈਂ ਕਦੇ ਇਹ ਨਹੀਂ ਕਹਿੰਦਾ ਹੁੰਦਾ ਵੀ ਫਲਾਣਾ ਦਿਨ ਪਖੰਡ ਹੈ, ਢਮਕਾਨਾ ਦਿਨ ਪਖੰਡ ਹੈ, ਸੰਗਰਾਂਦ ਪਖੰਡ ਹੈ, ਮੱਸਿਆ ਪਖੰਡ ਹੈ, ਇਹ ਵਾਧੂ ਦੀਆਂ ਬਾਤਾਂ ਹੈ। ਜੇ ਕਿਸੇ ਬਹਾਨੇ ਸੰਗਤ ਗੁਰੂ ਘਰ ਆ ਕੇ ਨਾਮ ਜਪਦੀ ਹੈ ਤੇ ਭਾਈ ਮੇਰਾ ਕਿਉਂ ਢਿੱਡ ਦੁਖੇ? ਜੇ ਕੋਈ ਸੰਗਰਾਂਦ ਤੇ ਆਉਂਦਾ, ਮੱਸਿਆ ਤੇ ਆਉਂਦਾ, ਪੁੰਨਿਆ ਤੇ ਆਉਂਦਾ, ਆਪਦੇ ਜਨਮ ਦਿਨ ਤੇ ਆਉਂਦਾ, ਜਾਂ ਕਿਸੇ ਦੇ ਮਰਨ ਦਿਨ ਤੇ ਆਉਨੇ ਆ, ਜਾਂ ਨਵੇਂ ਸਾਲ ਆਉਣੇ ਆ, ਸਾਨੂੰ ਕੀ ਤਕਲੀਫ? ਗਲਤ ਜਗ੍ਹਾ ਤੇ ਨਹੀਂ ਨਾ ਗਏ, ਗੁਰੂ ਦੇ ਦਰ ਤੇ ਆਏ ਨੇ, ਸਮਾਂ ਸਫਲਾ ਹੋਵੇ। ਹਰ ਗੱਲ ਨੂੰ ਪਖੰਡ, ਹਰ ਗੱਲ ਨੂੰ ਪਖੰਡ, ਹਰ ਦਿਹਾੜੇ ਨੂੰ ਪਖੰਡ। ਉਹ ਜਿਹੜੇ ਆਉਂਦੇ ਨੇ ਲੋਕ ਸੰਗਰਾਂਦ ਤੇ ਮੱਸਿਆ ਪੁੰਨਿਆ ਤੇ, ਉਹ ਵੀ ਆਉਣੋਂ ਹਟ ਗਏ। ਅੱਗੇ ਕਿਹੜਾ ਉਨੱਤੀ ਦਿਨ ਵੜਦੇ ਸੀ, ਜੇ ਤੀਹਵੇਂ ਦਿਨ ਆਉਂਦੇ ਸੀ ਉਹ ਵੀ ਢਾਹ ਤੇ ਅਸੀਂ। ਗਲਤ ਬਿਆਨਬਾਜ਼ੀ ਹੈ ਪ੍ਰਚਾਰਕਾਂ ਦੀ। ਚਾਹੀਦਾ ਸਾਨੂੰ ਇਹ ਸੀ ਬੇਨਤੀ ਕਰਨੀ ਵੀ ਤੁਸੀਂ ਸੰਗਰਾਂਦ ਵਾਲੇ ਦਿਨ ਆਉਂਦੇ ਹੋ, ਮਹੀਨਾ ਸਫਲਾ ਹੋਵੇ, ਨਵੇਂ ਸਾਲ ਵਾਲੇ ਦਿਨ ਆਉਂਦੇ ਹੋ, ਸਾਲ ਸਫਲਾ ਹੋਵੇ। ਜੇ ਕਿਤੇ ਰੋਜ਼ ਆਓ ਤੇ ਤੁਹਾਡਾ ਜੀਵਨ ਨਾ ਸਫਲਾ ਹੋਵੇ। ਸਿੱਖੀ ਸਿਧਾਂਤ ਬਾਰੇ ਵਿਸ਼ੇਸ਼ ਧਿਆਨ ਨਾਲ ਸੁਣਿਓ।
ਸਿੱਖ ਧਰਮ ਅਨੁਸਾਰ ਇੱਕ ਜਨਵਰੀ ਨਵੇਂ ਸਾਲ ਦੀ ਸ਼ੁਰੂਆਤ ਨਹੀਂ ਹੈ। ਇਹ ਨਵੇਂ ਸਾਲ ਦਾ ਪਹਿਲਾ ਮਹੀਨਾ ਨਹੀਂ ਹੈ ਤੇ ਨਾ ਹੀ ਪਹਿਲਾ ਦਿਨ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਅਨੁਸਾਰ, ਬਾਰਾਂ ਮਾਹ ਮਾਝ ਅਨੁਸਾਰ ਸਿੱਖ ਧਰਮ ਦਾ ਆਗਾਜ਼ ਇੱਕ ਚੇਤ ਨੂੰ ਹੁੰਦਾ ਹੈ। ਮਾਰਚ ਵਿੱਚ ਜਿਹੜੀ ਸੰਗਰਾਂਦ ਆਉਂਦੀ ਹੈ, ਉਹਦੇ ਤੋਂ ਹੁੰਦਾ ਹੈ, ਦੇਸੀ ਮਹੀਨੇ ਤੋਂ। It is important to understand, according to Gurbani, ਬਾਰਾਂ ਮਾਹਾ ਮਾਝ, our new year starts on ਚੇਤ ਦੀ ਸੰਗਰਾਂਦ, ਮਿਡ ਆਫ ਮਾਰਚ। ਅੱਗੇ ਆ ਜਾਓ, ਬਾਣੀ 'ਚ ਸ਼ਬਦ ਆਉਂਦਾ ਨਾ, ਚੇਤ ਗੋਬਿੰਦ ਅਰਾਧੀਐ ਹੋਵੈ ਅਨੰਦ ਘਣਾ। ਪਰ ਨਾਲ ਇਹ ਵੀ ਕਹਿਤਾ, ਇਹ ਨਵਾਂ ਸਾਲ ਉਹਦਾ ਸਫਲਾ, ਆਨੰਦ ਉਹਨੂੰ ਮਿਲੇਗਾ ਜਿਹੜਾ ਗੋਬਿੰਦ ਰਾਧੇਗਾ, ਨਾਮ ਜਪੇਗਾ। ਸ਼ਰਤ ਵੀ ਰੱਖਤੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ। ਅੱਛਾ, ਹੁਣ ਲੌਜੀਕਲੀ ਗੱਲ ਕਰਦੇ ਆਂ ਵੀ ਨਵਾਂ ਸਾਲ ਹੋਣਾ ਕਿਹੜਾ ਚਾਹੀਦਾ। ਚਾਰ ਰੁੱਤਾਂ ਨੇ ਨਾ ਭਾਰਤ ਵਰਸ਼ ਅੰਦਰ ਜਾਂ ਦੁਨੀਆ 'ਚ ਜੋ ਮਸ਼ਹੂਰ ਨੇ। There are four seasons. Spring ਹੈ ਜਿਹਨੂੰ ਬਸੰਤ ਆਂਦੇ ਹੋ, ਸਮਰ ਗਰਮੀ, ਫਾਲ ਪਤਝੜ, ਵਿੰਟਰ ਸਰਦੀਆਂ। ਹੁਣ ਜਿਹੜਾ ਸਪਰਿੰਗ ਹੈ, ਬਸੰਤ ਹੈ, starts in the month of March. ਇਹ ਮਾਰਚ ਦੇ ਮਹੀਨੇ ਆਗਾਜ਼ ਹੁੰਦਾ ਹੈ ਬਸੰਤ ਰੁੱਤ ਦਾ। ਰੁੱਖਾਂ ਦੀਆਂ, ਫੁੱਲਾਂ ਦੀਆਂ ਜੜ੍ਹਾਂ ਮੁੜ ਪ੍ਰਫੁੱਲਤ ਹੋਣ ਲੱਗਦੀਆਂ ਨੇ, ਨਵੇਂ ਪੱਤੇ ਆਪਣਾ ਰੰਗ ਵਿਖਾਉਣ ਲੱਗ ਪੈਂਦੇ ਨੇ, ਵਨਸਪਤੀ ਹਰੀ ਭਰੀ ਜਾਪਦੀ ਹੈ, ਸੁੰਦਰ ਪ੍ਰਤੀਕ ਹੁੰਦੀ ਹੈ। ਕੁਦਰਤ ਵੱਲ ਵੇਖ ਕੇ ਹੀ ਪਤਾ ਲੱਗਦਾ ਹੈ ਵੀ ਨਵੀਂ ਬਹਾਰ ਸ਼ੁਰੂ ਹੋ ਗਈ ਹੈ, ਕੋਈ ਨਵੀਂ ਸ਼ੁਰੂਆਤ ਹੋਈ ਹੈ। ਵੇਂਦਿਆਂ ਪਤਾ ਲੱਗ ਜਾਂਦਾ। ਬਸੰਤ ਰੁੱਤ ਦੇ ਵਿੱਚ ਬਰਫ਼ ਖੁਰਦੀ ਹੈ, ਝਰਨੇ ਬਣ ਜਾਂਦੇ ਨੇ, ਨਦੀਆਂ ਬਣ ਕੇ ਵਹਿ ਤੁਰਦੇ ਨੇ ਤੇ ਕਿੱਧਰ ਨੂੰ ਜਾਂਦੇ ਨੇ? ਮੰਜ਼ਲੇ ਮਕਸੂਦ ਸਾਗਰ ਵੱਲ ਨੂੰ। ਫਿਰ ਇੱਥੇ ਹੀ ਬਸ ਨਹੀਂ, ਮਾਰਚ ਦੇ ਮਹੀਨੇ ਵਿੱਚ ਹੀ ਜੋਤਿਸ਼ ਚਿੰਨ੍ਹ ਚੱਕਰ ਦਾ ਆਗਾਜ਼ ਹੁੰਦਾ ਹੈ ਮੇਖ ਰਾਸ਼ੀ ਤੋਂ। ਵਨਸਪਤੀ ਨਵੀਨ ਹੁੰਦੀ ਹੈ, ਸਭ ਕੁਝ ਨਵਾਂ ਨਵਾਂ ਜਾਪਦਾ ਹੈ। ਹੁਣ ਆ ਜਾਓ ਚੇਤ ਤੋਂ ਕੁਝ ਪਹਿਲਾਂ ਇਸਾਈਆਂ ਦਾ ਜਿਹੜਾ ਨਵਾਂ ਸਾਲ ਹੈ, ਜਨਵਰੀ ਦਾ ਮਹੀਨਾ। ਮੈਨੂੰ ਇਹ ਦੱਸੋ, ਤੁਸੀਂ ਡਿਸਾਈਡ ਕਰਨਾ ਹੈ, ਮੈਂ ਕਿਸੇ ਤੇ ਆਪਣੀ ਵਿਚਾਰ ਨਹੀਂ ਥੋਪ ਰਿਹਾ। In the depth of winter in January, ਹੁਣ ਜਿਹੜੀ ਨਿਊ ਲਾਈਫ ਹੈ, ਕਦੇ ਖਿੜਦੀ ਵੇਖੀ ਜੇ? ਨਹੀਂ ਵੇਖੋਗੇ ਕਦੇ ਵੀ ਤੁਸੀਂ। ਕੋਰਾ ਪਿਆ ਹੁੰਦਾ ਹੈ, ਸਭ ਕੁਝ ਜੰਮਿਆ ਹੁੰਦਾ ਹੈ, ਸਭ ਕੁਝ ਸੜ ਸੁੱਕ ਜਾਂਦਾ ਹੈ, ਕੋਈ ਵਨਸਪਤੀ ਨਹੀਂ ਵਧਦੀ, ਕੋਈ ਹਰਿਆਲੀ ਨਹੀਂ ਰਹਿੰਦੀ। ਤੇ ਹਰਿਆਲੀ ਕਦੋਂ ਸ਼ੁਰੂ ਹੁੰਦੀ ਹੈ? ਚੇਤ ਵਿੱਚ, ਮਾਰਚ ਦੇ ਵਿੱਚ ਪ੍ਰਫੁੱਲਤ ਹੁੰਦੀ ਹੈ। ਤਾਂ ਫਿਰ ਤੁਸੀਂ ਨਵਾਂ ਸਾਲ ਕਿੱਦਾਂ ਸਮਝ ਲਿਆ ਵੀ ਜਨਵਰੀ ਤੋਂ ਸ਼ੁਰੂ ਹੁੰਦਾ ਹੈ? ਨਵਾਂ ਸਾਲ ਕੁਦਰਤ ਦੇ ਹਿਸਾਬ ਨਾਲ ਵੀ ਚੱਲੋਗੇ, ਦੇਸੀ ਕੈਲੰਡਰ ਨਾਲ ਚੱਲੋਗੇ, ਨਾਨਕ ਸ਼ਾਹੀ ਸੰਮਤ ਨਾਲ ਚੱਲੋਗੇ, ਖਾਲਸਾ ਸੰਮਤ ਨਾਲ ਚੱਲੋਗੇ, ਬਿਕਰਮੀ ਸੰਮਤ ਨਾਲ ਚੱਲੋਗੇ, ਤੇ ਇਹ ਚੇਤ ਵੱਲ ਹੀ ਸ਼ੁਰੂ ਹੁੰਦਾ ਹੈ। ਉਦੋਂ ਹੀ ਵਨਸਪਤੀ ਪ੍ਰਫੁੱਲਤ ਹੁੰਦੀ ਹੈ। ਅਪਕਮਿੰਗ ਕ੍ਰਿਸਚੀਅਨ ਕੈਲੰਡਰ ਈਅਰ ਹੈ, ਉਹ ਹੈ ਦੋ ਹਜ਼ਾਰ ਪੱਚੀ ਮਸੀਹ ਕੈਲੰਡਰ, ਠੀਕ ਹੈ ਜੀ। ਕੱਲ੍ਹ ਇੱਕ ਜਨਵਰੀ ਤੋਂ ਉਹਦਾ ਆਗਾਜ਼ ਹੈ। ਬਿਕਰਮੀ ਕੈਲੰਡਰ ਇਹਦੇ ਨਾਲੋਂ ਸਤਵੰਜਾ ਸਾਲ ਪਹਿਲਾਂ ਸ਼ੁਰੂ ਹੁੰਦਾ ਹੈ। ਇਹਦਾ ਮਤਲਬ ਹੁਣ ਦੋ ਹਜ਼ਾਰ ਬਿਆਸੀ ਉਹਦੀ ਕਾਊਂਟਿੰਗ ਹੋਵੇਗੀ। ਸਤਾਰਾਂ ਚੇਤ ਚੇਤਰ ਸੁਦੀ ਏਕਮ ਤੀਹ ਮਾਰਚ ਨੂੰ ਇਹ ਸਾਲ ਸ਼ੁਰੂ ਹੋਣਾ ਹੈ। ਹੁਣ ਆ ਜਾਓ ਸਿੱਖ ਜਗਤ ਦੇ ਕੈਲੰਡਰ ਤੇ। ਨਾਨਕਸ਼ਾਹੀ ਸੰਮਤ, ਸਾਡਾ ਨਵਾਂ ਸਾਲ ਪੰਜ ਸੌ ਸਤਵੰਜਾ ਸੰਮਤ ਇੱਕ ਚੇਤ ਨੂੰ ਆ ਜਿਹੜਾ ਹੁਣ ਚੌਦਾਂ ਮਾਰਚ ਆਉਣਾ ਨਾ, ਫਰਾਈਡੇ ਦੋ ਹਜ਼ਾਰ ਪੱਚੀ, ਉਦੋਂ ਸ਼ੁਰੂ ਹੋਣਾ ਔਰ ਇਹ ਖਾਲਸਾ ਸੰਮਤ ਤਿੰਨ ਸੌ ਪੱਚੀ ਹੋਵੇਗਾ। ਖੈਰ, ਜਿੰਨੀਆਂ ਵੀ ਸਾਡੀਆਂ ਓਰੀਜਨਲ ਮੈਨੂਸਕ੍ਰਿਪਟਸ ਨੇ, ਹੈਂਡ ਰਿਟਨ ਸਾਡੀ ਹਿਸਟਰੀ ਹੈ, ਗੁਰੂ ਮਹਾਰਾਜ ਦੇ ਹੁਕਮਨਾਮੇ ਨੇ, ਜੋ ਕੁਝ ਵੀ ਤੁਹਾਨੂੰ ਮਿਲੇਗਾ, ਜਿੰਨੇ ਵੀ ਮੂਲ ਹੱਥ ਲਿਖਤ ਖਰੜੇ ਤੁਹਾਨੂੰ ਮਿਲਣਗੇ, ਉਹ ਸਾਰੇ ਦੇਸੀ ਕੈਲੰਡਰ ਦੇ ਅਨੁਸਾਰ ਹੋਣਗੇ, ਬਿਕਰਮੀ ਕੈਲੰਡਰ ਦੀ ਚਾਲ ਤੇ ਹੋਣਗੇ। ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਹੈ, ਚਾਹੇ ਦਸਮ ਗ੍ਰੰਥ ਦੀ ਬਾਣੀ ਵੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਆ ਜਿਹੜਾ ਸੰਮਤ ਆ ਰਿਹਾ ਹੈ, ਆਵਨ ਅਠੱਤਰੇ ਜਾਨ ਸਤਾਨਵੇਂ ਹੋਰ ਵੀ ਉੱਠਸੀ ਮਰਦ ਕਾ ਚੇਲਾ, ਭਾਵ ਪੰਦਰਾਂ ਸੌ ਅਠੱਤਰ ਵਿੱਚ ਬਾਬਰ ਕਿਆਂ ਮੁਗਲਾਂ ਦਾ ਦਿੱਲੀ ਤੇ ਰਾਜ ਹੋਵੇਗਾ। ਸਤਾਰਾਂ ਸੌ ਸਤਾਨਵੇਂ ਵਿੱਚ ਇਹ ਰਾਜ ਭਾਗ ਪੱਟਿਆ ਜਾਵੇਗਾ। ਪੇਸ਼ੀਨ ਗੋਈ ਸੀ, ਭਵਿੱਖਿਅਤ ਵਾਕ ਸਨ। ਇਹ ਵੀ ਬਿਕਰਮੀ ਚਾਲ ਤੇ ਨੇ। ਦਸਮ ਗ੍ਰੰਥ ਦੀ ਸਾਰੀ ਬਾਣੀ ਸੰਮਤ ਸਤਰੈ ਸਹਿਸ ਭਣੀਜੈ ਅਰਧ ਸਹਿਸ ਫੁਨ ਤੀਨ ਖੀਜੈ, ਇਹ ਵੀ ਬਿਕਰਮੀ ਦੀ ਚਾਲ ਤੇ ਨੇ। ਥੋੜਾ ਜਿਹਾ ਸਾਡਾ ਨਾਨਕਸ਼ਾਹੀ ਸੰਮਤ ਦਾ ਤੇ ਬਿਕਰਮੀ ਦਾ ਜੋ ਮੇਲ ਗੇਲ ਹੈ, ਉਹ ਇਹੀ ਹੈ ਵੀ ਜਿਹੜੇ ਇੰਡੀਅਨ ਸਬ ਕੰਟੀਨੈਂਟ ਦੇ ਕੈਲੰਡਰ ਨੇ ਨਾ, ਉਹ ਬਹੁਤਾਤ ਵਿੱਚ ਚੰਦਰਮੇ ਨਾਲ ਚੱਲਦੇ ਨੇ, ਚਾਲ ਰਲ ਜਾਂਦੀ ਹੈ। ਹੋਰ ਇਹ ਨਹੀਂ ਕੋਈ ਵੀ ਅਸੀਂ ਸਨਾਤਨ ਦਾ ਕੈਲੰਡਰ ਵਰਤਦੇ ਹਾਂ। ਜਿੱਦਾਂ ਵੈਸਟਰਨ ਵਰਲਡ ਚਲੇ ਜਾਓ, ਉਧਰ ਬਹੁਤੇ ਕੈਲੰਡਰ ਸੂਰਜੀ ਹੋਣਗੇ। ਇੱਦਾਂ ਹਰ ਕੰਟੀਨੈਂਟ ਦਾ ਵੱਖਰਾ ਸਿਧਾਂਤ ਹੁੰਦਾ, ਉੱਥੇ ਧਰਮ ਚਾਹੇ ਜਿੰਨੇ ਮਰਜ਼ੀ ਹੋਣ। ਤੋ ਆਪਣਾ ਸਿੱਖ ਜਗਤ ਦਾ ਜਿਹੜਾ ਨਵਾਂ ਸਾਲ ਹੈ, ਉਹ ਇੱਕ ਚੇਤ ਨੂੰ ਹੋਵੇਗਾ। ਮੈਂ ਪ੍ਰਬੰਧਕ ਕਮੇਟੀਆਂ ਨੂੰ ਕਈ ਵਾਰ ਇਹ ਬੇਨਤੀ ਕਰਦਾ ਹੁੰਦਾ ਹੈ, ਤੋ ਜਦੋਂ ਇਹ ਨਵਾਂ ਸਾਲ ਹੋਵੇ, we should celebrate the upcoming Sikh New Year by performing kirtan darbars. ਉਦੋਂ ਵੀ ਕੀਰਤਨ ਦਰਬਾਰ ਕਰਵਾਇਆ ਕਰੋ, ਆਪਣੇ ਬੱਚਿਆਂ ਨੂੰ ਤੇ ਪਤਾ ਲੱਗੇ ਨਾ ਵੀ ਸਿੱਖ ਧਰਮ ਅਨੁਸਾਰ ਨਵਾਂ ਸਾਲ ਕਦੋਂ ਸ਼ੁਰੂ ਹੁੰਦਾ। ਬਾਕੀ ਫਿਰ ਕਹਿ ਦਵਾਂ, ਕੀਰਤਨ ਜਦੋਂ ਮਰਜ਼ੀ ਕਰੋ, ਸਾਰੇ ਸਾਲ ਸਭ ਦਿਹਾੜੇ ਸ਼ੋਭਨੀਕ ਹੋ ਜਾਂਦੇ ਨੇ। ਵਾਹਿਗੁਰੂ ਦੇ ਜਦੋਂ ਵੀ ਗੀਤ ਗਾਓ, ਜੀਵਨ ਸਫਲਾ ਹੋ ਜਾਂਦਾ।